ਹੈ ਵੀਰੇ,
ਇਹਦੀ ਇਹ ਲ- ਲਾਗੂ ਆਪਣੇ ਵਧੀਆ
ਸੇਬ ਮਿਲ ਜੂਗਾ। ਹੋਟ ਕਲਾਈਮੇਟ ਦਾ ਵੀਰੇ ਜਿਹੜਾ ਐਚ ਆਰ ਹਰਮਨ ਨੜਿੰਨਵੇਂ, ਪੂਰੀ ਟੌਪ ਦੀ ਬਰੀਡ ਆ ਵੀਰੇ ਇਹ ਡਾਰਕ ਦੇ ਵਿੱਚ।
ਪੰਜਾਬ 'ਚ ਲੱਗੂ ਨਾ ਇਹ? ਇਹਦਾ ਕੀ ਪ੍ਰਾਈਸ ਆ? ਇਹ ਕਿੰਨੇ ਕੁ ਦਾ ਬੂਟਾ?
ਸਾਢੇ ਤਿੰਨ ਸੌ ਦਾ ਵੀਰੇ।
ਆ ਗਿਆ ਬਦਾਮ।
ਆਹ ਹੈਗੇ ਬਦਾਮ ਦੇ ਬੂਟੇ। ਇਹ ਪੰਜਾਬ 'ਚ ਕਾਮਯਾਬ ਆ?
ਵੱਡਾ ਬੂਟਾ ਕਾਮਯਾਬ ਹੈ, ਕਾਗਜੀ ਬਦਾਮ ਹੈ, ਕਾਗਜੀ ਹੈ।
ਕਾਗਜ਼ੀ ਬਦਾਮ ਕਿੰਨ ਕਿੰਨਵੇਂ ਸਾਲ ਲੱਗਣ ਲੱਗ ਜਾਂਦਾ ਇਹ?
ਇਹ ਡੇਢ ਸਾਲ ਦੇ ਵਿੱਚ ਵਿੱਚ ਫਰੂਟ ਦੇਣ ਲੱਗ,
ਡੇਢ ਸਾਲ ਦੇ ਵਿੱਚ ਵਿੱਚ।
ਡੇਢ ਸਾਲ ਦੇ ਵਿੱਚ ਵਿੱਚ।
ਅੰਜੀਰ ਲੱਗੇ ਹੋਏ ਨੇ, ਫਲ ਆਇਆ ਹੋਇਆ ਬਾਈ। ਕਿੰਨਵੇਂ ਸਾਲ ਫਲ ਆਉਣ ਲੱਗ ਜਾਂਦਾ?
ਇਹ ਛੋਟੇ ਨੂੰ ਲੱਗਣ ਲੱਗ ਜਾਂਦੀ ਹੈ।
ਆਹ ਦੇਖੋ ਜੀ, ਅੰਜੀਰ ਲੱਗੀ ਹੋਈ ਆ। ਛੋਟੇ ਨੂੰ ਕਹਿੰਦੇ ਦੋ ਕੁ ਸਾਲਾਂ ਦੇ ਨੂੰ। ਆਹ ਦੇਖ ਲਓ ਅੰਜੀਰ ਕਿੰਨੀ ਲੱਗੀ ਹੋਈ ਆ ਦੇਖੋ।
ਹਾਂਜੀ, ਦੋ ਸਾਲ ਦੇ ਵਿੱਚ ਵਿੱਚ ਅੰਜੀਰ ਲੱਗਣ ਲੱਗ।
ਇਹ ਕਿਹੜੀ ਨਸਲ ਆ ਬਾਈ?
ਇਹ ਗੋਲਡਨ ਹੈ ਵੀਰੇ।
ਗੋਲਡਨ। ਆਹ ਦੇਖ ਲਓ ਜੀ, ਗੋਲਡਨ ਸੇਬ ਆ। ਇਹਦਾ ਕੀ ਹਿਸਾਬ ਕਿਤਾਬ ਆ?
ਜਿਹੜਾ ਇਹ ਵਾਲਾ ਗੋਲਡਨ ਦੋ ਸੌ ਦਾ ਹੈਗਾ।
ਹਾਂਜੀ।
ਜਿਹੜਾ ਇੱਕ ਇਹਦੇ ਵਿੱਚ ਵਧੀਆ ਵੈਰਾਈਟੀ ਐਚ ਆਰ ਹੈਗੀ, ਉਹ ਮਿਲੂਗੀ ਆਪਾਂ ਨੂੰ ਇਹੀ।
ਹੂੰ ਆਹ ਲੱਗਿਆ ਚਕੋਤਰੇ। ਇਹਦਾ ਕੀ ਹਿਸਾਬ ਕਿਤਾਬ ਆ?
ਇਹ ਇੱਕ ਸੌ ਵੀਹ ਤੋਂ ਸਟਾਰਟਿੰਗ ਹੈ ਬੂਟੇ ਦੀ।
ਅੱਛਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਜੀ ਮਲੇਰਕੋਟਲੇ ਗੋਲਡਨ ਨਰਸਰੀ। ਅੱਜ ਉੱਥੋਂ ਦਿਖਾਉਂਦੇ ਆਪਾਂ ਵਧੀਆ ਵਧੀਆ ਬੂਟੇ ਜਿਹੜੇ ਪੰਜਾਬ 'ਚ ਬਦਾਮ, ਸੇਬ, ਅੰਜੀਰ, ਬਾਕੀ ਫਲ ਫਲ ਬੂਟਿਆਂ ਵਾਲੇ ਸਾਰੇ ਰੇਟ ਵੀ ਬਾਈ ਉਹਨਾਂ ਦੇ ਸਹੀ ਨੇ। ਇਹ ਕਾਫੀ ਫੇਮਸ ਆ ਗੋਲਡਨ ਨਰਸਰੀ। ਤੇ ਬਾਈ ਤੋਂ ਰੇਟ ਪੁੱਛਦੇ, ਨਾਲੇ ਤੁਹਾਨੂੰ ਦਿਖਾਉਂਦੇ ਬੂਟੇ। ਵੀਡੀਓ ਨਾਲ ਬਣੇ ਰਹੋ, ਆਜੋ ਤੁਹਾਨੂੰ ਦਿਖਾਉਂਦੇ ਆ ਆਪਾਂ। ਆਹ ਦੇਖੋ, ਇਹ ਨਰਸਰੀ ਆ ਸਾਰੀ। ਤੁਹਾਨੂੰ ਲੈ ਕੇ ਚੱਲਦੇ ਆ ਅੰਦਰ, ਬਾਈ ਨਾਲ ਮਿਲਾਉਂਦੇ ਆ ਤੁਹਾਨੂੰ ਤੇ ਪੁੱਛਦੇ ਆ ਕੀ ਹਿਸਾਬ ਕਿਤਾਬ ਆ। ਹਾਂਜੀ ਵੀਰੇ, ਕੀ ਹਾਲ ਆ ਜੀ? ਠੀਕ ਠਾਕ ਹੋ?
ਠੀਕ ਹੈ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ। ਆਪਣੇ ਕੋਲ ਕਿਹੜੇ ਕਿਹੜੇ ਹੁੰਦੇ ਆ ਬੂਟੇ?
ਫਰੂਟ ਵਾਲੇ ਸਾਰੇ ਹੀ ਹੁੰਦੇ ਆ ਵੀਰ ਜੀ, ਸਾਰੇ ਫਰੂਟ ਵਾਲੇ ਹੁੰਦੇ ਆ, ਆਲ ਵੈਰਾਈਟੀ ਦੇ ਵਿੱਚ ਫਰੂਟ ਦੇ।
ਫਰੂਟ ਵਾਲੇ ਸਾਰੇ ਹੀ ਹੋਣਗੇ? ਜਿੱਦਾਂ ਆਪਣੇ ਹੋ ਗਿਆ ਸੇਬ ਹੋ ਗਿਆ ਜਿਵੇਂ ਪੰਜਾਬ ਦੇ, ਕਿਹੜੀ ਨਸਲ ਆ ਸੇਬ ਦੀ?
ਹਾਂਜੀ ਹਾਂਜੀ, ਸੇਬ, ਆਲੂ ਬੁਖਾਰਾ, ਸਾਰ ਚਾਰ ਦੀਆਂ ਚਾਰੇ ਮਿਲ ਜਾਣਗੀਆਂ ਵੀਰੇ। ਜਿਵੇਂ ਗੋਲਡਨ ਹੋ ਗਈ, ਐਚ ਆਰ ਹੋ ਗਈ, ਅੰਨਾ ਹੋ ਗਈ, ਕੁੱਲੂ ਡੋਰ ਸੈੱਟ ਹੋ ਗਈ, ਸਾਰੀ ਮਿਲ ਜਾਣੀ ਹੈ।
ਬਦਾਮ?
ਬਦਾਮ ਵੀ ਮਿਲ ਜਾਏਗਾ ਵੀਰੇ, ਕਾਗਜੀ ਬਦਾਮ ਹੋ ਗਿਆ, ਇਹ ਵੀ ਮਿਲ ਜਾਣਗੇ।
ਅੱਛਾ ਅੱਛਾ, ਮਾੜੇ ਦਿਖਾ ਦੋਗੇ ਬੂਟੇ ਸਾਨੂੰ
ਹਾਂ ਹਾਂ ਵੀਰੇ, ਆਹ ਪਏ ਨੇ ਇੱਧਰ ਹੀ, ਆਹ ਦੇਖੋ, ਆਹ ਰੇਹੜੀ 'ਚ ਹੀ ਪਏ ਨੇ।
ਜਿਹੜੇ ਕਹਿੰਦੇ ਬੰਦੇ ਕਹਿੰਦੇ ਪੰਜਾਬ ਦੇ? ਆ ਦੇਖੋ ਜੀ,
ਆਹ ਦੇਖੋ, ਆਹ ਬਦਾਮ ਦਾ ਬੂਟਾ ਵੀਰੇ।
ਇਹ ਬਦਾਮ ਦਾ ਬੂਟਾ ਵਾ।
ਹਾਂਜੀ, ਆਹ ਬਦਾਮ ਦਾ ਇਹ, ਆਹ ਆਲੂ ਬੁਖਾਰੇ ਦਾ ਬੂਟਾ ਵੀਰੇ।
ਇਹ ਕਿੰਨੇ ਕਿੰਨੇ ਦਾ ਇਹ ਬਦਾਮ ਦਾ ਬੂਟਾ?
ਜਿਹੜਾ ਇਹ ਸਾਈਜ਼ ਦੇ ਹਿਸਾਬ ਨਾਲ ਆ ਵੀਰੇ, ਜਿਵੇਂ ਉਹ ਛੋਟੇ ਬੂਟੇ ਨੇ ਡੇਢ ਸੌ ਤੋਂ ਸਟਾਰਟਿੰਗ ਹੈ ਇਹਦੀ।
ਅੱਛਾ ਵੀਰੇ, ਬਦਾਮ ਦਾ ਹੈ।
ਹਾਂਜੀ, ਵੱਡਾ ਮਿਲ ਜਾਣਗੇ ਪੂਰਾ ਵਧੀਆ ਜੀ।
ਲੱਗੂ ਆਪਣੇ ਪੰਜਾਬ 'ਚ? ਕਿੰਨਵੇਂ ਕਿੰਨਵੇਂ ਸਾਲ ਫਲ ਦੇਣ ਲੱਗ ਜਾਂਦਾ ਇਹ
ਇਹ ਦੋ ਤੋਂ ਤਿੰਨ ਸਾਲ ਲੈ ਜਾਂਦਾ। ਆਹ ਖਰਮਾਣੀ ਦਾ ਬੂਟਾ ਵੀਰੇ, ਐਪਰੀਕੋਟ ਹੈ ਵਾਲੀ ਜਿਹੜੀ, ਇਹ ਵੀ ਮਿਲ ਜੂ ਵੀਰੇ।
ਫਲ? ਓਕੇ ਵੀਰੇ, ਠੀਕ ਆ। ਤੇ ਸੇਬ ਹੈਗਾ?
ਲੀਚੀ ਮਿਲ ਜੂ ਵੀਰੇ, ਲੀਚੀ ਆ, ਚੀਚੀ ਹੈ।
ਲੀਚੀ? ਅੱਛਾ,
ਆਹ ਵਾਲਾ ਸੇਬ ਦਾ ਬੂਟਾ ਵੀਰੇ,
ਇਹਦੀ ਇਹ ਲ- ਲਾਗੂ ਆਪਣੇ ਵਧੀਆ
ਸੇਬ ਮਿਲ ਜੂਗਾ। ਹੋਟ ਕਲਾਈਮੇਟ ਦਾ ਵੀਰੇ ਜਿਹੜਾ ਐਚ ਆਰ ਹਰਮਨ ਨੜਿੰਨਵੇਂ, ਪੂਰੀ ਟੌਪ ਦੀ ਬਰੀਡ ਆ ਵੀਰੇ ਇਹ ਡਾਰਕ ਦੇ ਵਿੱਚ।
ਪੰਜਾਬ 'ਚ ਲੱਗੂ ਨਾ ਇਹ? ਇਹਦਾ ਕੀ ਪ੍ਰਾਈਸ ਆ?
ਇਹ ਕਿੰਨੇ ਕੁ ਦਾ ਬੂਟਾ?
ਸਾਢੇ ਤਿੰਨ ਸੌ ਦਾ ਵੀਰੇ।
ਠੀਕ ਆ। ਤੇ ਆਹ ਉਹ
ਦੂਸਰਾ ਗੋਲਡਨ ਹੈ, ਡੇਢ ਸੌ ਦਾ ਵੀਰੇ। ਅਲੱਗ ਅਲੱਗ ਆਉਂਦੇ ਨੇ।
ਲੀਚੀ ਦਾ ਲੀਚੀ ਦਾ
ਲੀਚੀ ਮਿਲ ਜੂ ਵੀਰੇ, ਆ ਲੀਚੀ ਪਈ ਹੈ।
ਕਿ ਇਹਦਾ ਕੀ ਹਿਸਾਬ ਕਿਤਾਬ ਆ?
ਲੀਚੀ ਵੀਰੇ ਸਾਈਜ਼ ਦੇ ਹਿਸਾਬ ਨਾਲ ਹੈ, ਛੋਟਾ ਬੂਟਾ ਡੇਢ ਸੌ ਤੋਂ ਸਟਾਰਟਿੰਗ ਹੋ ਜਾਂਦੀ ਹੈ ਵੀਰੇ, ਵੱਡਾ ਮਿਲ ਜੂਗਾ।
ਓਕੇ ਓਕੇ। ਬਾਕੀ ਫਲ ਬੂਟੇ ਤੁਹਾਡੇ ਕੋਲ ਸਾਰੇ ਹੀ ਹੁੰਦੇ ਨੇ?
ਹਾਂਜੀ, ਸਾਰੇ ਫਰੂਟ ਵਾਲੇ ਹੁੰਦੇ ਨੇ। ਇਹ 'ਚ ਅੰਬ ਮਿਲ ਜੂਗਾ ਵੀਰੇ, ਅੰਬ ਉਂਬ ਦੀ ਸਾਰੀ ਵੈਰਾਈਟੀ ਹੈ, ਕੀਨੂ, ਸੰਤਰਾ, ਮਸੰਮੀ, ਮਾਲਟਾ, ਇਹ ਸਾਰੇ ਮਿਲ ਜਾਣਗੇ ਵੀਰੇ।
ਠੀਕ। ਅੰਬ ਦੀ ਸਾਰੀ ਵੈਰਾਈਟੀ।
ਵੀਰੇ ਜਿਹਨੂੰ ਮੱਖਣ ਫਰੂਟ ਕਹਿੰਦੇ ਨੇ।
ਇਹ ਮੱਖਣ ਫਰੂਟ।
ਹਾਂਜੀ, ਫਰੈਸ਼ ਵੈਰਾਈਟੀ ਦਾ ਵੀਰੇ।
ਠੀਕ ਆ। ਬਾਕੀ ਤੁਸੀਂ ਦੇਖ ਲਓ ਲੱਗੇ ਹੋਏ ਨੇ। ਗਮਲੇ ਵੀ ਲੈ ਲਓ ਬਾਈ ਉਹਨਾਂ ਕੋਲੇ, ਗਮਲੇ ਵੀ ਮਿਲ ਜਾਣਗੇ ਤੁਹਾਨੂੰ। ਕੀ ਹਿਸਾਬ ਕਿਤਾਬ ਆ, ਆਹ ਦੇਖ ਲਓ ਫੁੱਲਾਂ ਫਾਲਾਂ ਵਾਲੇ ਬੂਟੇ।
ਇਹ ਅੰਬ ਦੇ ਵੱਡੇ ਨੇ।
ਓਕੇ, ਕਾਹਦਾ ਕਾਹਦੇ ਆ ਇਹ?
ਇਹ ਬਾਰਾਂ ਮਾਸੀ ਅੰਬ ਹੈ।
ਬਾਰਾਂ ਮਾਸੀ ਅੰਬ ਸਾਰੇ?
ਹਾਂਜੀ, ਬਾਰਾਂ ਮਹੀਨੇ ਤੀਹ ਦਿਨ ਲੱਗੇ ਹੀ ਜਾਂਦੇ ਵੀਰੇ, ਸਰਦੀਆਂ 'ਚ ਵੀ।
ਅੱਛਾ, ਬਾਰਾਂ ਮਹੀਨੇ ਤੀਹ ਦਿਨ ਸਰਦੀਆਂ 'ਚ ਵੀ ਲੱਗਣਗੇ।
ਹਾਂਜੀ।
ਓਕੇ, ਕਿਹੜੀ ਨਸਲ ਆ ਇਹ? ਬਾਹਰ ਸੰਦੂਰੀ ਅੰਬ।
ਇਹਦੇ 'ਚ ਸੰਦੂਰੀ ਅੰਬ ਪਿਆ ਹੈਗਾ ਤੇ ਅਮਰਪਾਲੀ, ਆਹ ਬਾਰਾਂ ਮਾਸੀ ਥਾਈ ਮੈਂਗੋ ਮਿਲ ਜੂ।
ਹਾਂ, ਓਕੇ ਓਕੇ ਵੀਰੇ। ਤੇ ਹਾਂ, ਕਿੰਨੂ ਲੈ ਲਿਓ, ਕਿੰਨੂ ਮਿਲ ਜੂ। ਬਾਕੀ ਆ ਡੈਕੋਰੇਸ਼ਨ ਵਾਲੇ ਜਿਹੜੇ ਮਰਜ਼ੀ ਬੂਟੇ ਲੈ ਲਿਆ। ਦੇਖੋ ਜਿਵੇਂ ਆ ਪਿਉਂਦੂ ਬੇਰੀ ਹੋ ਗਈ। ਕੋਈ ਇੱਦਾਂ ਦਾ ਬੂਟਾ ਨਹੀਂ ਹੈਗਾ ਜਿਹੜਾ ਨਾ ਹੋਵੇ ਫਲਾਂ ਵਾਲਾ। ਸਾਰੀਆਂ ਬਰੀਡਾਂ ਹੈਗੀਆਂ ਬਾਈ ਉਹਨਾਂ ਕੋਲੇ ਅੱਡ ਅੱਡ। ਹਰੇਕ ਬੂਟੇ ਦੇ ਵਿੱਚ ਹਰੇਕ ਨਸਲ ਮਿਲ ਜੂ ਤੁਹਾਨੂੰ। ਆਹ ਪਈ ਆ ਅੰਜੀਰ।
ਉਹ ਅੰਜੀਰ
ਇਹ ਕਿੰਨੇ ਦਾ ਬੂਟਾ ਅੰਜੀਰ ਦਾ?
ਇਹ ਪਊਗਾ ਆਹ ਬੋਲਾ ਹੈਗਾ ਦੋ ਸੌ ਰੁਪਏ ਦਾ ਪਊਗਾ ਆਹ ਵੱਡਾ ਬੂਟਾ।
ਅੰਜੀਰ ਦਾ ਵੱਡਾ ਬੂਟਾ ਦੋ ਸੌ ਦਾ ਪਊਗਾ।
ਹਾਂਜੀ।
ਇਹ ਤੁਹਾਨੂੰ ਅੰਜੀਰ ਲੱਗੇ ਹੋਏ ਵੀ ਦਿਖਾਉਂਦੇ ਆ ਬਾਈ। ਅੰਜੀਰ ਲੱਗੇ ਹੋਏ ਨੇ, ਫਲ ਆਇਆ ਹੋਇਆ ਬਾਈ। ਕਿੰਨਵੇਂ ਸਾਲ ਫਲ ਆਉਣ ਲੱਗ ਜਾਂਦਾ?
ਇਹ ਛੋਟੇ ਨੂੰ ਲੱਗਣ ਲੱਗ ਜਾਂਦੀ ਹੈ।
ਆਹ ਦੇਖੋ ਜੀ, ਅੰਜੀਰ ਲੱਗੀ ਹੋਈ ਆ। ਛੋਟੇ ਨੂੰ ਕਹਿੰਦੇ ਦੋ ਕੁ ਸਾਲਾਂ ਦੇ ਨੂੰ। ਆਹ ਦੇਖ ਲਓ ਅੰਜੀਰ ਕਿੰਨੀ ਲੱਗੀ ਹੋਈ ਆ ਦੇਖੋ।
ਹਾਂਜੀ, ਦੋ ਸਾਲ ਦੇ ਵਿੱਚ ਵਿੱਚ ਅੰਜੀਰ ਲੱਗਣ ਲੱਗ।
ਇਹ ਕਿਹੜੀ ਨਸਲ ਆ ਬਾਈ?
ਇਹ ਗੋਲਡਨ ਹੈ ਵੀਰੇ।
ਗੋਲਡਨ ਨਸਲ ਆ ਇਹ।
ਹਾਂਜੀ, ਗੋਲਡਨ ਅੰਜੀਰ।
ਕਿੰਨੇ ਦਾ ਬੂਟਾ ਸ਼ੁਰੂ ਹੁੰਦਾ ਇਹ?
ਇਹ ਆਪਾਂ ਆਪਣੇ ਲਵੇ ਸੌ ਰੁਪਏ ਤੋਂ ਬੂਟਾ ਸਟਾਰਟ ਹੋ ਜਾਂਦਾ।
ਓਕੇ, ਇਹਦੇ ਨਾਲ ਇਹਦੇ ਨਾਲ ਦਾ।
ਹਾਂਜੀ।
ਠੀਕ ਹੈ ਵੀਰੇ, ਆਹ ਦੇਖ ਲਓ ਜੀ, ਗੁੱਛਾਂ ਦੇ ਗੁੱਛੇ ਲੱਗੇ ਹੋਏ ਨੇ ਅੰਜੀਰ ਦੇ। ਦੇਖੋ, ਆਹ ਦੇਖ ਲਓ, ਗੁੱਛਾਂ ਦੇ ਗੁੱਛੇ ਨੂੰ ਅੰਜੀਰ ਤੇ ਲੱਗਿਆ ਫਲ ਬਹੁਤ ਆਇਆ ਹੋਇਆ ਵਾ। ਕਿੰਨੂ ਆ ਇਹ?
ਇਹ ਕਿੰਨੂ ਹੈ ਗੰਗਾ ਨਗਰ ਵਾਲਾ।
ਠੀਕ ਆ। ਇਹਦਾ ਕੀ ਹਿਸਾਬ ਕਿਤਾਬ ਆ? ਗੰਗਾ ਨਗਰ ਵਾਲਾ ਢਾਈ ਸੌ ਦਾ ਬੂਟਾ ਇਹ, ਵੱਡਾ ਬੂਟਾ ਡੇਢ ਸੌ ਤੋਂ ਸਟਾਰਟਿੰਗ ਹੋ ਜਾਂਦੀ ਆ।
ਇਹ ਆਪਾਂ ਨੂੰ ਢਾਈ ਸੌ ਦਾ ਪਊ। ਵੱਡਾ ਬੂਟਾ ਹੈ। ਇਹਦੇ ਨਾਲ ਦਾ ਡੇਢ ਸੌ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਓਕੇ, ਦੇਖੋ ਜੀ, ਆਹ ਲੱਗਿਆ ਚਕੋਤਰੇ। ਇਹਦਾ ਕੀ ਹਿਸਾਬ ਕਿਤਾਬ ਆ?
ਇਹ ਇੱਕ ਸੌ ਵੀਹ ਤੋਂ ਸਟਾਰਟਿੰਗ ਹੈ ਬੂਟੇ ਦੀ।
ਅੱਛਾ, ਇਹ ਦੇਖਿਆ ਬਹੁਤ ਘੱਟ ਆ ਯਾਰ, ਬੱਚੇ ਤਾਂ ਬੰਦੇ ਨੂੰ ਪਤਾ ਹੀ ਨਹੀਂ ਹੋਣਾ ਇਹਦੇ ਬਾਰੇ।
ਹਾਂਜੀ।
ਆਹ ਦੇਖ ਲਓ ਚਕੋਤਰੇ ਕਿੱਡੇ ਕਿੱਡੇ ਲੱਗੇ ਹੋਏ ਨੇ।
ਆਹਾ, ਆਹ ਦੇਖ ਲਓ ਜੀ, ਗੋਲਡਨ ਸੇਬ ਆ। ਇਹਦਾ ਕੀ ਹਿਸਾਬ ਕਿਤਾਬ ਆ?
ਜਿਹੜਾ ਇਹ ਵਾਲਾ ਗੋਲਡਨ ਦੋ ਸੌ ਦਾ ਹੈਗਾ।
ਹਾਂਜੀ।
ਜਿਹੜਾ ਇੱਕ ਇਹਦੇ ਵਿੱਚ ਵਧੀਆ ਵੈਰਾਈਟੀ ਐਚ ਆਰ ਹੈਗੀ, ਉਹ ਮਿਲੂਗੀ ਆਪਾਂ ਨੂੰ ਇਹੀ ਸਾਢੇ ਤਿੰਨ ਸੌ ਦਾ ਬੂਟਾ।
ਹੂੰ। ਓਕੇ, ਉਹ ਸਾਢੇ ਤਿੰਨ ਸੌ ਦੀ।
ਹਾਂਜੀ।
ਠੀਕ ਆ ਵੀਰੇ, ਤੇ ਅੱਗੇ?
ਅੱਗੇ ਆ ਗਿਆ ਆਪਣੇ ਲੀਚੀ।
ਲੀਚੀ ਆ ਗਈ। ਹਾਂਜੀ, ਲੀਚੀ ਮੂਹਰੇ ਦਿਖਾ ਦੇ, ਇਹਦਾ ਕੀ?
ਇਹ ਵੱਡੀ ਲੀਚੀ ਸਾਢੇ ਤਿੰਨ ਸੌ, ਛੋਟੀ ਢਾਈ ਸੌ ਦੀ ਮਿਲੂ।
ਠੀਕ ਆ ਵੀਰੇ, ਹੋਰ?
ਬੱਗੂ ਗੋਸ਼ਾ ਮਿਲ ਜੂ।
ਬੱਬੂ ਗੋਸ਼ਾ ਕਿੱਥੇ ਨੇ?
ਆਹ ਪੈਨ ਬੱਗੂ ਗੋਸ਼ਾ।
ਆਹ ਤੁਹਾਨੂੰ ਬੱਬੂ ਗੋਸ਼ੇ ਮਿਲ ਜਾਣਗੇ।
ਆਹ ਹੈਗਾ ਬੱਗੂ ਗੋਸ਼ਾ।
ਇਹਦਾ ਕੀ ਹਿਸਾਬ ਕਿਤਾਬ ਆ?
ਇਹ ਦੋ ਸੌ ਰੁਪਏ ਦਾ ਮਿਲੂਗਾ।
ਦੋ ਸੌ ਰੁਪਏ ਦਾ ਬੂਟਾ।
ਹਾਂਜੀ।
ਠੀਕ ਆ ਵੀਰੇ, ਤੇ ਆਹ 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 ਚਾਈਨਾ ਅਮਰੂਦ ਆ ਵੀ?
ਇਹ ਚਾਈਨਾ ਅਮਰੂਦ ਹੈ ਵੀਰੇ।
ਹਾਂ, ਠੀਕ ਆ, ਇਹਦਾ?
ਇਹ ਸੌ ਰੁਪਏ ਦਾ ਬੂਟਾ ਹੁੰਦਾ।
ਓਕੇ ਓਕੇ ਵੀਰੇ, ਨਾਲ ਦੀ ਨਾਲ ਰੇਟ ਆਪਾਂ ਦੱਸ ਦਈਏ, ਫਿਰ ਅਗਲੇ ਨੂੰ ਪਤਾ ਲੱਗ ਜਾਂਦਾ ਨਾ।
ਠੀਕ।
ਬਾਕੀ ਆ ਵੀ ਲੀਚੀਆਂ ਆ ਗਈਆਂ ਨਾ। ਨਸਲਾਂ?
ਇਹ ਲੀਚੀ ਆ ਗਈ, ਵੱਡੀ ਬੂਟਾ।
ਓਕੇ, ਨਸਲਾਂ ਵੀ ਵੱਖਰੇ ਵੱਖਰੇ ਹੋਣਗੀਆਂ ਨਾ?
ਹਾਂਜੀ।
ਠੀਕ ਆ ਵੀਰੇ।
ਆਪ ਹੈ ਅਮਰਪਾਲੀ ਅੰਬ।
ਅੰਬਰ ਅੰਬਰਪਾਲੀ ਅੰਬ?
ਅਮਰਪਾਲੀ ਹੈ ਜੀ।
ਅਮਰਪਾਲੀ। ਇਹਦਾ ਕੀ ਹਿਸਾਬ?
ਇਹ ਡੇਢ ਸੌ ਰੁਪਏ ਦਾ ਹੈਗਾ ਬੂਟਾ।
ਡੇਢ ਸੌ ਦਾ ਬੂਟਾ, ਓਕੇ। ਆਹਾ ਆੜੂ ਦਾ, ਹਾਂ।
ਇਹ ਆੜੂ ਆ ਗਿਆ ਆਪਣਾ। ਇਹ ਵੀ ਡੇਢ ਸੌ ਦਾ ਮਿਲੂ ਵੀਰੇ।
ਠੀਕ ਆ।
ਜਿਹਦਾ ਆ ਖਰਮਾਨੀ ਹੈਗੀ।
ਖਰਮਾਨੀ ਹੈ ਇਹ?
ਖਰਮਾਨੀ ਹੈ ਜੀ।
ਓਕੇ ਓਕੇ
ਇਹ ਆਪਾਂ ਨੂੰ ਪਊਗੀ ਸਾਢੇ ਤਿੰਨ ਸੌ ਦਾ ਵੱਡਾ ਬੂਟਾ।
ਠੀਕ ਆ ਵੀਰੇ, ਹੋਰ ਅੱਗੇ? ਐਪਲ, ਅੱਛਾ, ਐਪਲ ਬੇਰੀ।
ਹਾਂਜੀ, ਐਪਲ ਬੇਰੀ ਇਹ ਡੇਢ ਸੌ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਐਪਲ ਇਹ ਵੱਡੀ ਹੁੰਦੀ ਆ?
ਵੱਡੀ ਹੁੰਦੀ ਹੈ ਜੀ।
ਅੱਛਾ, ਐਪਲ ਬੇਰੀ, ਹਾਂ।
ਹਾਂਜੀ, ਆਹ ਆਲੂ ਬੁਖਾਰਾ ਆ ਗਿਆ।
ਇਹ ਆਲੂ ਬੁਖਾਰਾ ਹੋ ਗਿਆ, ਹਾਂ।
ਇਹ ਡੇਢ ਸੌ ਤੋਂ ਸਟਾਰਟਿੰਗ ਆਪਣਾ, ਡੇਢ ਸੌ ਤੋਂ ਮਿਲ ਜੂ ਬੂਟਾ ਇੰਨਾ ਵੱਡਾ।
ਠੀਕ ਆ ਵੀਰੇ, ਤੇ ਹੋਰ?
ਹਾਂਜੀ, ਆ ਗਿਆ ਬਦਾਮ।
ਆਹ ਆ ਗਏ ਬਦਾਮ ਦੇ ਬੂਟੇ। ਇਹ ਪੰਜਾਬ ਚ ਕਾਮਯਾਬ ਆ?
ਵੱਡਾ ਬੂਟਾ ਕਾਮਯਾਬ ਹੈ, ਕਾਗਜੀ ਬਦਾਮ ਹੈ।
ਕਾਗਜ਼ੀ ਬਦਾਮ ਕਿੰਨ ਕਿੰਨਵੇਂ ਸਾਲ ਲੱਗਣ ਲੱਗ ਜਾਂਦਾ ਇਹ?
ਕਾਗਜੀ ਹੈ ਜੀ। ਇਹ ਡੇਢ ਸਾਲ ਦੇ ਵਿੱਚ ਵਿੱਚ ਫਰੂਟ ਦੇਣ ਲੱਗ।
ਡੇਢ ਸਾਲ ਦੇ ਵਿੱਚ ਵਿੱਚ?
ਡੇਢ ਸਾਲ ਦੇ ਵਿੱਚ ਵਿੱਚ।
ਓਕੇ, ਕਾ ਇਹ ਪੰਜਾਬ ਦੇ ਵਿੱਚ ਆਪਣੇ ਹੈਗਾ ਕਾਮਯਾਬ ਆ ਇਹ? ਕਿਹੜੀ ਬਰੀਡ ਆ ਇਹ?
ਕਾਮਯਾਬ ਹੈ ਜੀ। ਇਹ ਕਾਗਜੀ ਬਦਾਮ ਹੈ।
ਕਾਗਜ਼, ਸੌਰੀ, ਕਾਗਜ਼ੀ ਬਦਾਮ ਆ ਜੀ। ਤੇ ਹੋਰ?
ਆਹ ਅਮਰੂਦ ਆ ਗਿਆ ਇਲਾਹਾਬਾਦੀ ਹੁਸ਼ਿਆਰਪੁਰ।
ਇਲਾਹਾਬਾਦੀ ਅਮਰੂਦ ਆ ਗਏ, ਬਹੁਤ ਵਧੀਆ। ਇਹਦਾ ਕੀ ਹਿਸਾਬ ਕਿਤਾਬ ਆ?
ਇਹ ਆਪਾਂ ਨੂੰ ਡੇਢ ਸੌ ਦਾ ਬੂਟਾ ਮਿਲੂ।
ਡੇਢ।